ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਜਾਣਕਾਰੀ ਲੈ ਕੇ ਆਏ ਹਾਂ, ਜਿਵੇਂ ਆਪਣੀ punjabgk ਚੱਲ ਰਹੀ ਆ, ਆਪਾਂ ਉਹਦੀਆਂ MCQ ਪਾ ਰਹੇ ਹਾਂ। ਅੱਜ ਆਪਾਂ punjabgk ਦੇ ਬਾਰੇ ਹੀ ਜਾਣਕਾਰੀ ਲੈ ਕੇ ਆਏ ਹਾਂ, ਬਟ ਲੈ ਕੇ ਆਏ ਹਾਂ ਪੰਜਾਬੀ ਸਾਹਿਤ ਦੇ ਬਾਰੇ। ਅੱਜ ਆਪਾਂ ਤਿੰਨ ਕਵੀਆਂ ਦੇ ਬਾਰੇ ਜਾਣਕਾਰੀ ਲਿਖਾਂਗੇ। ਪਹਿਲਾਂ ਆਪਾਂ ਜਿੰਨੇ ਵੀ ਸਾਹਿਤ ਦੇ ਨਾਲ ਰਿਲੇਟਡ ਕਵੀ ਨੇ, ਨਾਟਕਕਾਰ ਨੇ, ਇਕਾਂਗੀਕਾਰ ਨੇ, ਉਹਨਾਂ ਬਾਰੇ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਡੇਲੀ ਹੁਣ। ਤੇ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਭਾਈ ਵੀਰ ਸਿੰਘ। ਭਾਈ ਵੀਰ ਸਿੰਘ, ਇਹਨਾਂ ਬਾਰੇ ਜਾਣਕਾਰੀ ਸ਼ੇਅਰ ਕਰਦੇ ਹਾਂ ਆਪਾਂ। ਜੇ ਗੱਲ ਕਰੀਏ ਟਾਈਮ ਪੀਰੀਅਡ ਇਹਨਾਂ ਦਾ 1872 ਤੋਂ 1957। ਰਚਨਾਵਾਂ ਕਿਹੜੀਆਂ ਸੀ ਇਹਨਾਂ ਦੀਆਂ? ਮਟਕ ਹੁਲਾਰੇ ਲਹਿਰਾਂ ਦੇ ਹਾਰ, ਮਟਕ ਹੁਲਾਰੇ ਲਹਿਰਾਂ ਦੇ ਹਾਰ, ਦਿਲ ਤਰੰਗ ਬਿਜਲੀਆਂ ਦੇ ਹਾਰ, ਦਿਲ ਤਰੰਗ ਕੌਮਾ ਬਿਜਲੀਆਂ ਦੇ ਹਾਰ, ਕੰਬਦੀ ਕਲਾਈ, ਕੰਬਦੀ ਕਲਾਈ, ਮੇਰੇ ਸਾਈਆਂ ਜੀਓ, ਪ੍ਰੀਤ ਵੀਣਾ। ਕਿਉਂਕਿ ਉੱਥੇ ਇੱਕ ਇਦਾਂ ਦਾ ਹੀ ਕੁਐਸਚਨ ਬਣ ਕੇ ਆਣਾ ਇੱਕ ਵੀ ਆਹ ਕਵਿਤਾ ਕਿਸ ਦੀ ਹੈ ਜਾਂ ਰਚਨਾ ਕਿਸ ਦੀ ਹੈ। ਤਰੇਲ ਤੁਪਕਾ, ਰਾਣਾ ਸੂਰਤ ਸਿੰਘ, ਰਾਣਾ ਸੂਰਤ ਸਿੰਘ, ਇਹ ਹੈਗਾ ਮਹਾਕਾਵਿ, ਮਹਾਕਾਵਿ। ਠੀਕ ਹੈ ਜੀ, ਇਹ ਪੁੱਛਿਆ ਜਾ ਸਕਦਾ ਵੀ ਰਾਣਾ ਸੂਰਤ ਸਿੰਘ ਭਾਈ ਵੀਰ ਸਿੰਘ ਦੁਆਰਾ ਲਿਖਿਆ ਕੀ ਹੈ। ਠੀਕ ਹੈ ਜੀ। ਅਗਲਾ ਨਾਵਲ, ਨਾਵਲ ਇਹਨਾਂ ਨੇ ਕਿਹੜਾ ਲਿਖਿਆ? ਨਾਵਲ ਲਿਖਿਆ ਇਹਨਾਂ ਨੇ ਸੁੰਦਰੀ, ਇਹ ਵੀ ਬਹੁਤ ਮਸ਼ਹੂਰ ਹੋਇਆ ਸੀ ਇਹਨਾਂ ਦਾ। ਬਾਬਾ ਨੌਦ ਸਿੰਘ, ਸਤਵੰਤ ਕੌਰ, ਵਿਜੇ ਸਿੰਘ।
ਅਗਲਾ ਹੈਗਾ ਨਾਟਕ। ਨਾਟਕ ਇਹਨਾਂ ਦਾ ਲਿਖਿਆ ਹੋਇਆ ਰਾਜਾ ਲੱਖ ਦਾਤਾ ਸਿੰਘ, ਰਾਜਾ ਲੱਖ ਦਾਤਾ ਸਿੰਘ। ਵਾਰਤਕ ਰਚਨਾਵਾਂ ਕਿਹੜੀਆਂ ਨੇ ਇਹਨਾਂ ਦੀਆਂ? ਉਹ ਹੈਗੀ ਹੈ ਜੀ ਗੁਰੂ ਨਾਨਕ ਚਮਤਕਾਰ, ਕਲਗੀਧਰ ਚਮਤਕਾਰ, ਤੇ ਅਸ਼ਟ ਗੁਰੂ ਚਮਤਕਾਰ, ਅਸ਼ਟ ਗੁਰੂ ਚਮਤਕਾਰ। ਤੇ 1953 ਦੇ ਵਿੱਚ ਇਹਨਾਂ ਨੂੰ ਮੇਰੇ ਸਾਈਆਂ ਜੀਓ, ਮੇਰੇ ਸਾਈਆਂ ਜੀਓ ਦੇ ਲਈ 1953 ਦੇ ਵਿੱਚ ਸਾਹਿਤ ਅਕਾਦਮੀ ਪੁਰਸਕਾਰ ਮਿਲਿਆ। ਠੀਕ ਹੈ ਜੀ, ਇਹ ਜਾਣਕਾਰੀ ਹੈ ਜੀ ਭਾਈ ਵੀਰ ਸਿੰਘ ਜੀ ਬਾਰੇ। ਅਗਲੀ ਜਾਣਕਾਰੀ ਆਪਾਂ ਅੰਮ੍ਰਿਤਾ ਪ੍ਰੀਤਮ ਜੀ। ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ ਵੱਧ ਤੋਂ ਵੱਧ ਬੱਚਿਆਂ ਨੂੰ ਅੱਗੇ ਤੋਂ ਅੱਗੇ। ਦੂਜੇ ਹੈਗੇ ਅੰਮ੍ਰਿਤਾ ਪ੍ਰੀਤਮ, 1919 ਤੋਂ ਲੈ ਕੇ 2005 ਤੱਕ ਦਾ ਸਮਾਂ। ਨਾਵਲ ਇਹਨਾਂ ਦੇ ਕਿਹੜੇ ਲਿਖੇ ਹੋਏ ਸੀ? ਨਾਵਲ ਪਿੰਜਰ, ਇੱਕ ਸੀ ਅਨੀਤਾ, ਆਲਣਾ, ਇੱਕ ਸਵਾਲ, ਬੰਦ ਦਰਵਾਜ਼ਾ, ਜਲਾ ਵਤਨ, ਜਲਾ ਵਤਨ, ਡਾਕਟਰ ਦੇਵ, ਚੱਕ ਨੰਬਰ 56, ਚੱਕ ਨੰਬਰ 56, ਇਹ ਇਹਨਾਂ ਦੇ ਨਾਵਲ ਸੀਗੇ। ਕਵਿਤਾਵਾਂ ਇਹਨਾਂ ਦੀਆਂ ਕਿਹੜੀਆਂ ਕਿਹੜੀਆਂ ਨੇ? ਨਾਗਮਣੀ, ਕਬੂਤਰੀ, ਕਬੂਤਰੀ ਨਹੀਂ, ਕਸਤੂਰੀ, ਅੰਮ੍ਰਿਤ ਲਹਿਰਾਂ, ਸੁਨੇਹੜੇ, ਇਹ ਬਹੁਤ ਮਸ਼ਹੂਰ ਸੀ ਇਹਨਾਂ ਦੀ, ਸੁਨੇਹੜੇ, ਕਾਗਜ਼ ਤੇ ਕੈਨਵਸ, ਇਹ ਵੀ ਬਹੁਤ ਮਸ਼ਹੂਰ ਹੈ। ਮਤਲਬ ਇਹਨਾਂ ਤੇ ਸਟਾਰ ਪਾਣੇ ਨੇ ਜਿਹੜੀਆਂ। ਪਿੰਜਰ, ਲੰਮੀਆਂ ਵਾਟਾਂ, ਸਰਗੀ ਵੇਲਾ, ਇਹ ਵੀ ਬਹੁਤ ਮਸ਼ਹੂਰ ਹੈ ਇਹਨਾਂ ਦੀ। ਉਹ ਗੀਤਾਂ ਵਾਲਿਓ, ਉਹ ਗੀਤਾਂ ਵਾਲਿਓ, ਤਰੇਲ ਧੋਤੇ ਫੁੱਲ, ਤਰੇਲ ਧੋਤੇ ਫੁੱਲ, ਇਹ ਵੀ ਬਹੁਤ ਇੰਪੋਰਟੈਂਟ ਹੈ। ਮੈਂ ਤਵਾਰੀਖ ਹਾਂ ਹਿੰਦ ਦੀ ਤੇ ਪੱਥਰ ਗੀਟੇ, ਪੱਥਰ ਗੀਟੇ, ਇਹ ਵੀ ਮਸ਼ਹੂਰ ਹੈ ਇਹਨਾਂ ਦੀ ਪੂਰੀ। ਠੀਕ ਹੈ ਜੀ। ਜੇ ਗੱਲ ਕਰੀਏ ਕਹਾਣੀਆਂ, ਇਹਨਾਂ ਨੇ ਕਹਾਣੀਆਂ ਕਿਹੜੀਆਂ ਲਿਖੀਆਂ? ਦੋ ਹੀ ਹੋਣੇ ਆ, ਫਿਰ ਵੀਡੀਓ ਲੰਬੀ ਹੋ ਜਾਣੀ ਹੈ। ਕਹਾਣੀਆਂ ਇਹਨਾਂ ਦੀਆਂ ਕਿਹੜੀਆਂ ਕਿਹੜੀਆਂ ਨੇ? ਮੋਮਬੱਤੀਆਂ ਦਾ ਭੇਤ, ਜੰਗਲੀ ਬੂਟੀ, ਪੰਜ ਵਰੇ ਲੰਮੀ ਸੜਕ, ਕੁੰਜੀਆਂ, ਹੀਰੇ ਦੀ ਕਣੀ, ਹੀਰੇ ਦੀ ਕਣੀ, ਲਟੀਆਂ ਦੀ ਛੋਕਰੀ, ਇੱਕ ਸ਼ਹਿਰ ਦੀ ਮੌਤ, ਇਹ ਬਹੁਤ ਮਸ਼ਹੂਰ ਹੈ, ਇੱਕ ਸ਼ਹਿਰ ਦੀ ਮੌਤ। ਠੀਕ ਹੈ ਜੀ। ਫਿਰ ਜੇ ਗੱਲ ਕਰੀਏ ਸਾਹਿਤ ਅਕੈਡਮੀ ਪੁਰਸਕਾਰ ਇਹਨਾਂ ਨੂੰ ਸੁਨੇਹੜੇ, ਸੁਨੇਹੜੇ ਦੇ ਲਈ ਇਹਨਾਂ ਨੂੰ ਸਾਹਿਤ ਅਕੈਡਮੀ ਪੁਰਸਕਾਰ 1956 ਦੇ ਵਿੱਚ ਮਿਲਿਆ। ਇਹ ਸੀਗੀ ਅੰਮ੍ਰਿਤਾ ਪ੍ਰੀਤਮ ਜੀ ਬਾਰੇ ਜਾਣਕਾਰੀ ਤੇ ਭਾਈ ਵੀਰ ਸਿੰਘ ਜੀ ਬਾਰੇ। ਕੱਲ ਅਗਲੇ ਦੋ ਰਾਈਟਰ ਜਿਹੜੇ ਨੇ ਉਹਨਾਂ ਬਾਰੇ ਜਾਣਕਾਰੀ ਲੈ ਕੇ ਆਵਾਂਗੇ। ਜਾਣਕਾਰੀ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।